ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Rishte he Rishte Bathinda channel ਨੂੰ ਕਰੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਸਾਡੇ ਕੋਲ ਅੱਜ ਦਾ ਰਿਸ਼ਤਾ ਜ਼ਿਲ੍ਹਾ ਮੁਕਤਸਰ ਸਾਹਿਬ ਤੋਂ ਆ। ਕਾਸਟ ਹੈ ਜੱਟ ਸਿੱਖ, ਲੜਕੇ ਦਾ ਰਿਸ਼ਤਾ ਹੈ ਜੀ। ਲੜਕਾ ਪੰਜਾਬ ਪੁਲਿਸ 'ਚ ਹੈ। ਲੜਕੇ ਦੀ ਡੇਟ ਆਫ ਬਰਥ 1997। ਇਹਨਾਂ ਦੀ ਹਾਈਟ ਆ 5 ਫੁੱਟ 11 ਇੰਚ। ਇਹਨਾਂ ਦਾ ਸਰਨੇਮ ਹੈ ਭੁੱਲਰ। ਲੜਕੇ ਨੇ ਸਟੱਡੀ ਕੀਤੀ ਆ ਐਮਏ ਪੰਜਾਬੀ ਤੇ ਇਹਨਾਂ ਨੂੰ ਜ਼ਮੀਨ ਦੇ 14 ਕਿੱਲੇ ਆਉਂਦੇ ਨੇ। ਇਹਨਾਂ ਨੂੰ ਪੜ੍ਹੀ ਲਿਖੀ ਤੇ ਸੋਹਣੀ ਸੁਨੱਖੀ ਲੜਕੀ ਚਾਹੀਦੀ ਆ। ਜਿਸ ਵੀ ਕਿਸੇ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ, ਉਹ ਸਾਡੇ ਨਾਲ ਸੰਪਰਕ ਕਰਕੇ ਇਸ ਰਿਸ਼ਤੇ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ। ਧੰਨਵਾਦ ਜੀ।